ਹੀ ਪੀਐਮ ਮੋਦੀ, ਇਸ ਦੇ ਨਾਲ ਹੀ ਜਿਹੜੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ, ਉਹ ਸੰਸਦ ਵਿਖੇ ਪਹੁੰਚਦੇ ਹੋਏ ਦੇਖੇ ਜਾ ਸਕਦੇ ਸੀ। ਇਸ ਦੇ ਨਾਲ ਹੀ ਬਜਟ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿਹੜੇ ਨਿਰਮਲਾ ਸੀਤਾਰਮਨ ਨੇ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਫੋਕਸ ਗਰੀਬ ਵਰਗ, ਇਸ ਦੇ ਨਾਲ ਹੀ ਜਿਹੜੀਆਂ ਮਹਿਲਾਵਾਂ ਨੇ, ਮਹਿਲਾਵਾਂ ਤੋਂ ਇਲਾਵਾ ਅੰਨਦਾਤਾ ਤੇ ਜਿਹੜੇ ਨੌਜਵਾਨ ਨੇ, ਦੇਸ਼ ਦੇ ਨੌਜਵਾਨਾਂ ਦੇ ਉੱਪਰ ਵੀ ਫੋਕਸ ਜਿਹੜਾ ਇਸ ਵੇਲੇ ਸਰਕਾਰ ਦੇ ਵੱਲੋਂ ਰੱਖਿਆ ਜਾਏਗਾ। ਦੇਖਿਆ ਜਾ ਸਕਦਾ ਸੀ ਕਿ ਸੈਂਟਰ ਦੀ ਸਰਕਾਰ ਦੇ ਵੱਲੋਂ ਮੁਦਰਾ ਲੋਨ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਮੁਦਰਾ ਲੋਨ ਦੇ ਵਿੱਚ ਜਿਹੜੇ ਵਪਾਰੀ ਨੇ, ਉਹਨਾਂ ਨੂੰ 10 ਲੱਖ ਰੁਪਏ ਦੀ ਅਮਾਉਂਟ ਜਿਹੜੀ ਹੈ ਮਿਲ ਰਹੀ ਸੀ, ਤਾਂ ਇਸ ਅਮਾਉਂਟ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। 20 ਲੱਖ ਰੁਪਏ ਹੁਣ ਇਸ ਅਮਾਉਂਟ ਨੂੰ ਕਰ ਦਿੱਤਾ ਗਿਆ। ਦੱਸ ਦਈਏ ਕਿ MSME ਦੇ ਵਿੱਚ ਸਪੈਸ਼ਲ ਕ੍ਰੈਡਿਟ ਪ੍ਰੋਗਰਾਮ ਜਿਹੜਾ ਹੈ, ਉਸ ਦੀ ਵੀ ਇਸ ਵੇਲੇ ਸ਼ੁਰੂਆਤ ਕੀਤੀ ਜਾਣੀ ਹੈ। ਤਾਂ ਇਹ ਸੱਤਵਾਂ ਬਜਟ ਹੈ ਜਿਹੜਾ ਕਿ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ। ਇਤਿਹਾਸ ਰਚਿਆ ਜਾਏਗਾ। ਮੋਰਾਰਜੀ ਦੇਸਾਈ ਜਿਹੜੇ ਨੇ, ਉਹਨਾਂ ਦਾ ਵੀ ਰਿਕਾਰਡ ਤੋੜਿਆ ਜਾ ਰਿਹਾ। ਤਾਂ ਨੌਜਵਾਨਾਂ ਦੇ ਲਈ ਖਾਸ ਸਕੀਮਸ ਜਿਹੜੀਆਂ ਨੇ, ਉਹ ਇਸ ਬਜਟ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਦੱਸ ਦਈਏ ਕਿ ਪਹਿਲੀ ਜੌਬ ਤੇ 15,000 ਸਿੱਧਾ EPFO account ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਨੇ ਦਿੱਤੇ ਜਾਣਗੇ। ਮਹਿਲਾਵਾਂ ਦੇ ਉੱਪਰ ਵੀ ਖਾਸ ਫੋਕਸ ਰਹੇਗਾ, ਨੌਜਵਾਨਾਂ ਦੇ ਉੱਪਰ, ਗਰੀਬ ਵਰਗ, ਇਸ ਦੇ ਨਾਲ ਹੀ ਜਿਹੜੇ ਕਿਸਾਨ ਨੇ, ਉਹਨਾਂ ਦੇ ਉੱਪਰ ਵੀ ਫੋਕਸ ਕੀਤਾ ਜਾਏਗਾ। ਜੌਬਸ ਦੇ ਮੌਕੇ ਜਿਹੜੇ ਨੇ, ਉਹ ਵੀ ਸਰਕਾਰ ਦੇ ਵੱਲੋਂ ਵਧਾਏ ਜਾਣਗੇ। ਤੇ ਬਜਟ ਪੇਸ਼ ਕਰਦੇ ਹੋਏ ਜਿਹੜੇ ਨਿਰਮਲਾ ਸੀਤਾਰਮਨ ਨੇ, ਉਹਨਾਂ ਦੇ ਵੱਲੋਂ ਇਹ ਵੀ ਖਾਸ ਤੌਰ ਤੇ ਕਿਹਾ ਗਿਆ ਕਿ ਭਾਰਤ ਦੀ ਮਹਿੰਗਾਈ ਜਿਹੜੀ ਹੈ ਇਸ ਵੇਲੇ ਸਥਿਰ ਚੱਲ ਰਹੀ ਹੈ। 4% ਦੇ ਉੱਪਰ ਮਹਿੰਗਾਈ ਜਿਹੜੀ ਹੈ, ਇਨਫਲੇਸ਼ਨ ਜਿਹੜੀ ਹੈ, 4% ਦੇ ਉੱਪਰ ਇਸ ਵੇਲੇ ਟਿਕੀ ਹੋਈ ਹੈ। ਦੱਸ ਦਈਏ ਕਿ ਅਰਥ ਵਿਵਸਥਾ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਇਹ ਵੀ ਜਿਹੜੇ ਨਿਰਮਲਾ ਸੀਤਾਰਮਨ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਨੈਚੁਰਲ ਫਾਰਮਿੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵ੍ਰਿੱਧੀ ਕੀਤੀ ਜਾਏਗੀ। ਅਗਲੇ 1 ਸਾਲ ਦੇ ਵਿੱਚ 1 ਕਰੋੜ ਕਿਸਾਨ ਜਿਹੜੇ ਨੇ ਨੈਚੁਰਲ ਫਾਰਮਿੰਗ ਦੇ ਨਾਲ ਜੁੜਨਗੇ। ਇੱਕ ਹੋਰ ਵੱਡਾ ਐਲਾਨ ਕੀਤਾ ਗਿਆ ਹੈ, ਆਂਧਰ ਪ੍ਰਦੇਸ਼ ਨੂੰ 15,000 ਕਰੋੜ ਦਿੱਤੇ ਜਾਣਗੇ। ਬਿਹਾਰ ਦੇ ਵਿੱਚ ਏਅਰਪੋਰਟ ਜਿਹੜਾ ਉਸ ਦੀ ਉਸਾਰੀ ਹੋਏਗੀ। ਇਸ ਦੇ ਨਾਲ ਹੀ ਹਸਪੀਟਲਸ ਵੀ ਜਿਹੜੇ ਨੇ ਬਿਹਾਰ ਦੇ ਵਿੱਚ ਬਣਾਏ ਜਾਣਗੇ। ਸਰਵਿਸ ਸੈਕਟਰ ਦੇ ਲਈ ਵੀ ਵੱਡੇ ਐਲਾਨ ਜਿਹੜੇ ਨੇ, ਉਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਕੀਤੇ ਗਏ ਨੇ। MSME ਦੀ ਜੇਕਰ ਗੱਲ ਕੀਤੀ ਜਾਏ ਤਾਂ MSME ਨੂੰ ਬਿਜ਼ਨਸ ਜਾਰੀ ਰੱਖਣ ਦੇ ਲਈ ਸਪੈਸ਼ਲ ਕ੍ਰੈਡਿਟ ਪ੍ਰੋਗਰਾਮ ਜਿਹੜਾ ਚਲਾਇਆ ਜਾਏਗਾ। ਮੁਦਰਾ ਲੋਨ ਦੀ ਰਕਮ ਜਿਹੜੀ ਹੈ 10 ਲੱਖ ਤੋਂ ਵਧਾ ਕੇ ਉਸ ਨੂੰ 20 ਲੱਖ ਰੁਪਏ ਕਰ ਦਿੱਤਾ ਗਿਆ। ਸਿਡਬੀ ਦੀ ਪਹੁੰਚ ਨੂੰ ਵਧਾਉਣ ਦੇ ਲਈ ਅਗਲੇ 3 ਸਾਲ ਦੇ ਵਿੱਚ ਸਿਡਬੀ ਦੀ ਨਵੀਂ ਬ੍ਰਾਂਚਸ ਜਿਹੜੀਆਂ ਨੇ ਖੋਲੀਆਂ ਜਾਣਗੀਆਂ। ਦੱਸ ਦਈਏ ਕਿ ਸਿਡਬੀ ਇੱਕ ਅਜਿਹੀ ਆਰਗੇਨਾਈਜੇਸ਼ਨ ਹੈ ਜਿਸ ਦਾ MSME ਦੇ ਕੋਲ ਹੀ ਅਸੈਸ, MSME ਦੇ ਵਿੱਚ ਆਉਂਦੇ ਵਪਾਰੀ ਜਿਹੜੇ ਨੇ ਇੱਥੋਂ ਦੀ ਲੋਨ ਲੈ ਸਕਦੇ ਨੇ। ਇਸ ਦੇ ਵਿੱਚ 24 ਬ੍ਰਾਂਚਾਂ ਜਿਹੜੀਆਂ ਨੇ ਇਸੇ ਸਾਲ ਉਹਨਾਂ ਨੂੰ ਖੋਲ੍ਹਿਆ ਜਾਏਗਾ। ਪੰਜਾਬ Multi Product Food Unit setup ਦੇ ਲਈ ਮਦਦ ਜਿਹੜੀ ਹੈ ਉਹ ਵੀ ਸਰਕਾਰ ਦੇ ਵੱਲੋਂ ਦਿੱਤੀ ਜਾਣੀ ਹੈ। ਫੂਡ ਸੇਫਟੀ ਲੈਬ ਖੋਲ੍ਹਣ ਦੇ ਲਈ MSME ਨੂੰ ਮਦਦ ਦਿੱਤੀ ਜਾਏਗੀ। ਈ-ਕਾਮਰਸ ਐਕਸਪੋਰਟਸ ਨੂੰ ਵਧਾਵਾ ਦੇਣ ਦੇ ਲਈ ਪ੍ਰਾਈਵੇਟ ਸੈਕਟਰ ਦੇ ਨਾਲ ਮਿਲ ਕੇ ਸਕੀਮਸ ਜਿਹੜੀਆਂ ਨੇ ਉਹ ਲਿਆਈਆਂ ਜਾਣਗੀਆਂ। ਸਰਕਾਰ ਇੰਟਰਨਸ਼ਿਪ ਦੇ ਲਈ 500 ਟੌਪ ਕੰਪਨੀਆਂ ਦੇ ਵਿੱਚ 5 ਕਰੋੜ ਨੌਜਵਾਨਾਂ ਨੂੰ ਇੰਟਰਨਸ਼ਿਪ ਦੇਣ ਦਾ ਪ੍ਰਬੰਧ ਵੀ ਕਰੇਗੀ। ਤਾਂ ਇਹ MSME ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਨੇ ਜਿਹੜੀਆਂ ਕਿ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਮਹਿਲਾਵਾਂ, ਇਸ ਦੇ ਨਾਲ ਹੀ ਕੁੜੀਆਂ ਨੂੰ ਲਾਭ ਪਹੁੰਚਾਉਣ ਦੇ ਲਈ ਯੋਜਨਾਵਾਂ ਦੇ ਲਈ 3 ਲੱਖ ਕਰੋੜ ਰੁਪਏ ਦਾ ਪ੍ਰਬੰਧ ਵੀ ਜਿਹੜਾ ਉਹ ਵੀ ਸਰਕਾਰ ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਜਿਹੜੇ ਪਹਿਲੀ ਨੌਕਰੀ ਵਾਲੇ ਨੇ ਉਹਨਾਂ ਦੇ ਲਈ ਵੀ ਇੱਕ ਖਾਸ ਐਲਾਨ ਕੀਤਾ ਗਿਆ। ਦੱਸ ਦਈਏ ਕਿ ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਪਹਿਲੀ ਜੌਬ ਤੇ 15,000 ਸਿੱਧਾ EPFO account ਦੇ ਵਿੱਚ ਮਿਲਣਗੇ। ਐਜੂਕੇਸ਼ਨ ਲੋਨ ਵੀ ਜਿਹੜੇ ਨੇ ਦਿੱਤੇ ਜਾਣਗੇ। ਜਿਨ੍ਹਾਂ ਨੂੰ ਸਰਕਾਰੀ ਯੋਜਨਾਵਾਂ ਦੇ ਤਹਿਤ ਕੋਈ ਫਾਇਦਾ ਨਹੀਂ ਮਿਲ ਰਿਹਾ, ਉਹਨਾਂ ਨੂੰ ਦੇਸ਼ ਭਰ ਦੇ ਸੰਸਥਾਨਾਂ ਦੇ ਵਿੱਚ ਐਡਮਿਸ਼ਨ ਦੇ ਲਈ ਲੋਨ ਮਿਲੇਗਾ। ਲੋਨ ਦਾ 3% ਤੱਕ ਪੈਸਾ ਸਰਕਾਰ ਦੇਵੇਗੀ। ਇਸ ਦੇ ਲਈ ਈ-ਵਾਊਚਰਸ ਦਿੱਤੇ ਜਾਣਗੇ ਜੋ ਹਰ ਸਾਲ 1 ਲੱਖ ਸਟੂਡੈਂਟਸ ਨੂੰ ਦਿੱਤੇ ਜਾਣਗੇ। ਕਿਸਾਨ, ਨੌਜਵਾਨ, ਮਹਿਲਾਵਾਂ, ਇਸ ਦੇ ਨਾਲ ਹੀ ਗਰੀਬਾਂ ਦੇ ਵਿਕਾਸ ਦੇ ਲਈ ਵੱਖ-ਵੱਖ ਯੋਜਨਾਵਾਂ ਦੇ ਜ਼ਰੀਏ ਬੈਨੀਫਿਟ ਸਕੀਮਸ ਜਿਹੜੀਆਂ ਨੇ ਸਰਕਾਰ ਦੇ ਵੱਲੋਂ ਲਿਆਈਆਂ ਜਾਣਗੀਆਂ। 6 ਕਰੋੜ ਕਿਸਾਨਾਂ ਦੀ ਜਾਣਕਾਰੀ ਲੈਂਡ ਰਜਿਸਟਰੀ ਤੇ ਲਿਆਈ ਜਾਏਗੀ। ਪੰਜ ਸੂਬਿਆਂ ਦੇ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ। ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਓਡੀਸ਼ਾ, ਇਸ ਦੇ ਨਾਲ ਹੀ ਆਂਧਰ ਪ੍ਰਦੇਸ਼ ਦੇ ਲਈ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਲਈ ਵਿਸ਼ੇਸ਼ ਸਕੀਮਸ ਵੀ ਜਿਹੜੀਆਂ ਨੇ ਉਹ ਵੀ ਸਰਕਾਰ ਦੇ ਵੱਲੋਂ ਲਿਆਈਆਂ ਜਾਣਗੀਆਂ। ਤਾਂ ਲਗਾਤਾਰ ਹੀ ਹੋਰ ਵੀ ਇਸ ਬਜਟ ਦੇ ਵਿੱਚ ਕੀ ਕੁਝ ਹੈ ਉਹ ਫਾਈਨਾਂਸ ਮਿਨਿਸਟਰ ਦੇ ਵੱਲੋਂ ਲਗਾਤਾਰ ਹੀ ਪੇਸ਼ ਕੀਤਾ ਜਾ ਰਿਹਾ ਹੈ। ਹੁਣ ਤੱਕ ਦੇ ਕੁਝ ਵੱਡੇ ਅਪਡੇਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਸੀ ਕਿ ਕਿਸ ਤਰੀਕੇ ਦੇ ਨਾਲ ਵੱਡੇ ਐਲਾਨ ਜਿਹੜੇ ਨੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਕੀਤੇ ਜਾ ਰਹੇ ਨੇ। ਇਸ ਦੇ ਨਾਲ ਹੀ MSME ਨੂੰ ਲੈ ਕੇ ਖਾਸ ਗੱਲਾਂ ਵੀ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਮਹਿਲਾਵਾਂ, ਇਸ ਦੇ ਨਾਲ ਹੀ ਕੁੜੀਆਂ ਦੇ ਲਈ ਜਿਹੜੀਆਂ ਸਕੀਮਸ ਨੇ ਉਹਨਾਂ ਦੇ ਲਈ ਵੀ 3 ਲੱਖ ਕਰੋੜ ਰੁਪਏ ਜਿਹੜੇ ਨੇ ਉਹਨਾਂ ਦਾ ਪ੍ਰਬੰਧ ਕੀਤਾ ਗਿਆ। ਨੈਚੁਰਲ ਫਾਰਮਿੰਗ ਦੇ ਵਿੱਚ ਵ੍ਰਿੱਧੀ ਵੀ ਜਿਹੜੀ ਉਹ ਵੀ ਇਸ ਵਾਰ ਕੀਤੀ ਜਾਏਗੀ। ਅਰਥ ਵਿਵਸਥਾ ਜਿਹੜੀ ਹੈ, ਜਿਹੜੀ ਨਿਰਮਲਾ ਸੀਤਾਰਮਨ, ਉਹਨਾਂ ਦਾ ਕਹਿਣਾ ਹੈ ਕਿ ਅਰਥ ਵਿਵਸਥਾ ਜਿਹੜੀ ਇਸ ਵੇਲੇ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਤਾਂ ਹੋਰ ਬਜਟ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ, ਉਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਵਾਂਗੇ।
Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਇਸ ਵੇਲੇ ਬਜਟ ਜਿਹੜਾ ਹੈ ਪੇਸ਼ ਕੀਤਾ ਜਾ ਰਿਹਾ ਹੈ। ਦੇਖਿਆ ਜਾ ਸਕਦਾ ਹੈ ਕਿ ਸਵੇਰ ਦੇ ਸਮੇਂ ਹੀ ਪੀਐਮ ਮੋਦੀ ਦੇ ਨਾਲ ਹੀ ਜਿਹੜੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ, ਉਹ ਸੰਸਦ ਵਿਖੇ ਪਹੁੰਚਦੇ ਹੋਏ ਦੇਖੇ ਜਾ ਸਕਦੇ ਸੀ। ਇਸ ਦੇ ਨਾਲ ਹੀ ਬਜਟ ਪੇਸ਼ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਜਿਹੜੇ ਨਿਰਮਲਾ ਸੀਤਾਰਮਨ ਨੇ, ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦਾ ਫੋਕਸ ਗਰੀਬ ਵਰਗ, ਇਸ ਦੇ ਨਾਲ ਹੀ ਜਿਹੜੀਆਂ ਮਹਿਲਾਵਾਂ ਨੇ, ਮਹਿਲਾਵਾਂ ਤੋਂ ਇਲਾਵਾ ਅੰਨਦਾਤਾ ਤੇ ਜਿਹੜੇ ਨੌਜਵਾਨ ਨੇ, ਦੇਸ਼ ਦੇ ਨੌਜਵਾਨਾਂ ਦੇ ਉੱਪਰ ਵੀ ਫੋਕਸ ਜਿਹੜਾ ਇਸ ਵੇਲੇ ਸਰਕਾਰ ਦੇ ਵੱਲੋਂ ਰੱਖਿਆ ਜਾਏਗਾ। ਦੇਖਿਆ ਜਾ ਸਕਦਾ ਸੀ ਕਿ ਸੈਂਟਰ ਦੀ ਸਰਕਾਰ ਦੇ ਵੱਲੋਂ ਮੁਦਰਾ ਲੋਨ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਮੁਦਰਾ ਲੋਨ ਦੇ ਵਿੱਚ ਜਿਹੜੇ ਵਪਾਰੀ ਨੇ, ਉਹਨਾਂ ਨੂੰ 10 ਲੱਖ ਰੁਪਏ ਦੀ ਅਮਾਉਂਟ ਜਿਹੜੀ ਹੈ ਮਿਲ ਰਹੀ ਸੀ, ਤਾਂ ਇਸ ਅਮਾਉਂਟ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। 20 ਲੱਖ ਰੁਪਏ ਹੁਣ ਇਸ ਅਮਾਉਂਟ ਨੂੰ ਕਰ ਦਿੱਤਾ ਗਿਆ। ਦੱਸ ਦਈਏ ਕਿ MSME ਦੇ ਵਿੱਚ ਸਪੈਸ਼ਲ ਕ੍ਰੈਡਿਟ ਪ੍ਰੋਗਰਾਮ ਜਿਹੜਾ ਹੈ, ਉਸ ਦੀ ਵੀ ਇਸ ਵੇਲੇ ਸ਼ੁਰੂਆਤ ਕੀਤੀ ਜਾਣੀ ਹੈ। ਤਾਂ ਇਹ ਸੱਤਵਾਂ ਬਜਟ ਹੈ ਜਿਹੜਾ ਕਿ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ। ਇਤਿਹਾਸ ਰਚਿਆ ਜਾਏਗਾ। ਮੋਰਾਰਜੀ ਦੇਸਾਈ ਜਿਹੜੇ ਨੇ, ਉਹਨਾਂ ਦਾ ਵੀ ਰਿਕਾਰਡ ਤੋੜਿਆ ਜਾ ਰਿਹਾ। ਤਾਂ ਨੌਜਵਾਨਾਂ ਦੇ ਲਈ ਖਾਸ ਸਕੀਮਸ ਜਿਹੜੀਆਂ ਨੇ, ਉਹ ਇਸ ਬਜਟ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਦੱਸ ਦਈਏ ਕਿ ਪਹਿਲੀ ਜੌਬ ਤੇ 15,000 ਸਿੱਧਾ EPFO account ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਨੇ ਦਿੱਤੇ ਜਾਣਗੇ। ਮਹਿਲਾਵਾਂ ਦੇ ਉੱਪਰ ਵੀ ਖਾਸ ਫੋਕਸ ਰਹੇਗਾ। ਨੌਜਵਾਨਾਂ ਦੇ ਉੱਪਰ, ਗਰੀਬ ਵਰਗ, ਇਸ ਦੇ ਨਾਲ ਹੀ ਜਿਹੜੇ ਕਿਸਾਨ ਨੇ, ਉਹਨਾਂ ਦੇ ਉੱਪਰ ਵੀ ਫੋਕਸ ਕੀਤਾ ਜਾਏਗਾ। ਜੌਬਸ ਦੇ ਮੌਕੇ ਜਿਹੜੇ ਨੇ, ਉਹ ਵੀ ਸਰਕਾਰ ਦੇ ਵੱਲੋਂ ਵਧਾਏ ਜਾਣਗੇ। ਤੇ ਬਜਟ ਪੇਸ਼ ਕਰਦੇ ਹੋਏ ਜਿਹੜੇ ਨਿਰਮਲਾ ਸੀਤਾਰਮਨ ਨੇ, ਉਹਨਾਂ ਦੇ ਵੱਲੋਂ ਇਹ ਵੀ ਖਾਸ ਤੌਰ ਤੇ ਕਿਹਾ ਗਿਆ ਕਿ ਭਾਰਤ ਦੀ ਮਹਿੰਗਾਈ ਜਿਹੜੀ ਹੈ ਇਸ ਵੇਲੇ ਸਥਿਰ ਚੱਲ ਰਹੀ ਹੈ। 4% ਦੇ ਉੱਪਰ ਮਹਿੰਗਾਈ ਜਿਹੜੀ ਹੈ, ਇਨਫਲੇਸ਼ਨ ਜਿਹੜੀ ਹੈ, 4% ਦੇ ਉੱਪਰ ਇਸ ਵੇਲੇ ਟਿਕੀ ਹੋਈ ਹੈ। ਦੱਸ ਦਈਏ ਕਿ ਅਰਥ ਵਿਵਸਥਾ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਇਹ ਵੀ ਜਿਹੜੇ ਨਿਰਮਲਾ ਸੀਤਾਰਮਨ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਨੈਚੁਰਲ ਫਾਰਮਿੰਗ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਵ੍ਰਿੱਧੀ ਕੀਤੀ ਜਾਏਗੀ। ਅਗਲੇ 1 ਸਾਲ ਦੇ ਵਿੱਚ 1 ਕਰੋੜ ਕਿਸਾਨ ਜਿਹੜੇ ਨੇ ਨੈਚੁਰਲ ਫਾਰਮਿੰਗ ਦੇ ਨਾਲ ਜੁੜਨਗੇ। ਇੱਕ ਹੋਰ ਵੱਡਾ ਐਲਾਨ ਕੀਤਾ ਗਿਆ ਹੈ, ਆਂਧਰ ਪ੍ਰਦੇਸ਼ ਨੂੰ 15,000 ਕਰੋੜ ਦਿੱਤੇ ਜਾਣਗੇ। ਬਿਹਾਰ ਦੇ ਵਿੱਚ ਏਅਰਪੋਰਟ ਜਿਹੜਾ ਉਸ ਦੀ ਉਸਾਰੀ ਹੋਏਗੀ। ਇਸ ਦੇ ਨਾਲ ਹੀ ਹਸਪੀਟਲਸ ਵੀ ਜਿਹੜੇ ਨੇ ਬਿਹਾਰ ਦੇ ਵਿੱਚ ਬਣਾਏ ਜਾਣਗੇ। ਸਰਵਿਸ ਸੈਕਟਰ ਦੇ ਲਈ ਵੀ ਵੱਡੇ ਐਲਾਨ ਜਿਹੜੇ ਨੇ ਉਹ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਕੀਤੇ ਗਏ ਨੇ। MSME ਦੀ ਜੇਕਰ ਗੱਲ ਕੀਤੀ ਜਾਏ ਤਾਂ MSME ਨੂੰ ਬਿਜ਼ਨਸ ਜਾਰੀ ਰੱਖਣ ਦੇ ਲਈ ਸਪੈਸ਼ਲ ਕ੍ਰੈਡਿਟ ਪ੍ਰੋਗਰਾਮ ਜਿਹੜਾ ਚਲਾਇਆ ਜਾਏਗਾ। ਮੁਦਰਾ ਲੋਨ ਦੀ ਰਕਮ ਜਿਹੜੀ ਹੈ 10 ਲੱਖ ਤੋਂ ਵਧਾ ਕੇ ਉਸ ਨੂੰ 20 ਲੱਖ ਰੁਪਏ ਕਰ ਦਿੱਤਾ ਗਿਆ। ਸਿਡਬੀ ਦੀ ਪਹੁੰਚ ਨੂੰ ਵਧਾਉਣ ਦੇ ਲਈ ਅਗਲੇ 3 ਸਾਲ ਦੇ ਵਿੱਚ ਸਿਡਬੀ ਦੀ ਨਵੀਂ ਬ੍ਰਾਂਚਸ ਜਿਹੜੀਆਂ ਨੇ ਖੋਲੀਆਂ ਜਾਣਗੀਆਂ। ਦੱਸ ਦਈਏ ਕਿ ਸਿਡਬੀ ਇੱਕ ਅਜਿਹੀ ਆਰਗੇਨਾਈਜੇਸ਼ਨ ਹੈ ਜਿਸ ਦਾ MSME ਦੇ ਕੋਲ ਹੀ ਅਸੈਸ, MSME ਦੇ ਵਿੱਚ ਆਉਂਦੇ ਵਪਾਰੀ ਜਿਹੜੇ ਨੇ ਇੱਥੋਂ ਦੀ ਲੋਨ ਲੈ ਸਕਦੇ ਨੇ। ਇਸ ਦੇ ਵਿੱਚ 24 ਬ੍ਰਾਂਚਾਂ ਜਿਹੜੀਆਂ ਨੇ ਇਸੇ ਸਾਲ ਉਹਨਾਂ ਨੂੰ ਖੋਲ੍ਹਿਆ ਜਾਏਗਾ। Punjab Multi Product Food Unit setup ਦੇ ਲਈ ਮਦਦ ਜਿਹੜੀ ਹੈ ਉਹ ਵੀ ਸਰਕਾਰ ਦੇ ਵੱਲੋਂ ਦਿੱਤੀ ਜਾਣੀ ਹੈ। ਫੂਡ ਸੇਫਟੀ ਲੈਬ ਖੋਲ੍ਹਣ ਦੇ ਲਈ MSME ਨੂੰ ਮਦਦ ਦਿੱਤੀ ਜਾਏਗੀ। ਈ-ਕਾਮਰਸ ਐਕਸਪੋਰਟਸ ਨੂੰ ਵਧਾਵਾ ਦੇਣ ਦੇ ਲਈ ਪ੍ਰਾਈਵੇਟ ਸੈਕਟਰ ਦੇ ਨਾਲ ਮਿਲ ਕੇ ਸਕੀਮਸ ਜਿਹੜੀਆਂ ਨੇ ਉਹ ਲਿਆਈਆਂ ਜਾਣਗੀਆਂ। ਸਰਕਾਰ ਇੰਟਰਨਸ਼ਿਪ ਦੇ ਲਈ 500 ਟੌਪ ਕੰਪਨੀਆਂ ਦੇ ਵਿੱਚ 5 ਕਰੋੜ ਨੌਜਵਾਨਾਂ ਨੂੰ ਇੰਟਰਨਸ਼ਿਪ ਦੇਣ ਦਾ ਪ੍ਰਬੰਧ ਵੀ ਕਰੇਗੀ। ਤਾਂ ਇਹ MSME ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਨੇ ਜਿਹੜੀਆਂ ਕਿ ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ। ਮਹਿਲਾਵਾਂ, ਇਸ ਦੇ ਨਾਲ ਹੀ ਕੁੜੀਆਂ ਨੂੰ ਲਾਭ ਪਹੁੰਚਾਉਣ ਦੇ ਲਈ ਯੋਜਨਾਵਾਂ ਦੇ ਲਈ 3 ਲੱਖ ਕਰੋੜ ਰੁਪਏ ਦਾ ਪ੍ਰਬੰਧ ਵੀ ਜਿਹੜਾ ਉਹ ਵੀ ਸਰਕਾਰ ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਜਿਹੜੇ ਪਹਿਲੀ ਨੌਕਰੀ ਵਾਲੇ ਨੇ ਉਹਨਾਂ ਦੇ ਲਈ ਵੀ ਇੱਕ ਖਾਸ ਐਲਾਨ ਕੀਤਾ ਗਿਆ। ਦੱਸ ਦਈਏ ਕਿ ਜਿਵੇਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਪਹਿਲੀ ਜੌਬ ਤੇ 15,000 ਸਿੱਧਾ EPFO account ਦੇ ਵਿੱਚ ਮਿਲਣਗੇ। ਐਜੂਕੇਸ਼ਨ ਲੋਨ ਵੀ ਜਿਹੜੇ ਨੇ ਦਿੱਤੇ ਜਾਣਗੇ। ਜਿਨ੍ਹਾਂ ਨੂੰ ਸਰਕਾਰੀ ਯੋਜਨਾਵਾਂ ਦੇ ਤਹਿਤ ਕੋਈ ਫਾਇਦਾ ਨਹੀਂ ਮਿਲ ਰਿਹਾ, ਉਹਨਾਂ ਨੂੰ ਦੇਸ਼ ਭਰ ਦੇ ਸੰਸਥਾਨਾਂ ਦੇ ਵਿੱਚ ਐਡਮਿਸ਼ਨ ਦੇ ਲਈ ਲੋਨ ਮਿਲੇਗਾ। ਲੋਨ ਦਾ 3% ਤੱਕ ਪੈਸਾ ਸਰਕਾਰ ਦੇਵੇਗੀ। ਇਸ ਦੇ ਲਈ ਈ-ਵਾਊਚਰਸ ਦਿੱਤੇ ਜਾਣਗੇ ਜੋ ਹਰ ਸਾਲ 1 ਲੱਖ ਸਟੂਡੈਂਟਸ ਨੂੰ ਦਿੱਤੇ ਜਾਣਗੇ। ਕਿਸਾਨ, ਨੌਜਵਾਨ, ਮਹਿਲਾਵਾਂ, ਇਸ ਦੇ ਨਾਲ ਹੀ ਗਰੀਬਾਂ ਦੇ ਵਿਕਾਸ ਦੇ ਲਈ ਵੱਖ-ਵੱਖ ਯੋਜਨਾਵਾਂ ਦੇ ਜ਼ਰੀਏ ਬੈਨੀਫਿਟ ਸਕੀਮਸ ਜਿਹੜੀਆਂ ਨੇ ਸਰਕਾਰ ਦੇ ਵੱਲੋਂ ਲਿਆਈਆਂ ਜਾਣਗੀਆਂ। 6 ਕਰੋੜ ਕਿਸਾਨਾਂ ਦੀ ਜਾਣਕਾਰੀ ਲੈਂਡ ਰਜਿਸਟਰੀ ਤੇ ਲਿਆਈ ਜਾਏਗੀ। ਪੰਜ ਸੂਬਿਆਂ ਦੇ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ। ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਓਡੀਸ਼ਾ, ਇਸ ਦੇ ਨਾਲ ਹੀ ਆਂਧਰ ਪ੍ਰਦੇਸ਼ ਦੇ ਲਈ।